200 ਸਾਲ ਪੁਰਾਣਾ ਡੇਰਾ ਹੈ, ਜਿਹਦੀ ਬਾਬਾ ਬਲਰਾਮ ਦਾਸ ਜੀ ਨੇ ਬੜੀ ਤਨ ਮਨ ਔਰ ਧਨ ਨਾਲ ਸੰਗਤ ਨੇ ਬੜੀ ਸੇਵਾ ਕੀਤੀ। ਤੇ ਹੁਣ ਬਾਬਾ ਮਹੰਤ ਕਾਲਦਾਸ ਜੀ ਇਸ ਟਾਈਮ ਗੱਦੀ ਤੇ ਬਿਰਾਜਮਾਨ ਹੈ ਤੇ ਉਹਨਾਂ ਦੇ ਸੇਵਾਦਾਰ ਅੱਗੇ ਜੱਟ ਜੋਸ਼ੀ, ਰਾਜਾ ਸਿੰਘ ਔਰ ਪਿੰਡ ਦੀ ਗ੍ਰਾਮ ਦੇ ਪਿੰਡ ਦੀ ਪੰਚਾਇਤ ਔਰ ਨਗਰ ਨਿਵਾਸੀ ਔਰ ਆਸੇ-ਪਾਸੇ ਪਿੰਡਾਂ ਦੀਆਂ ਪੰਚਾਇਤਾਂ, ਸੇਵਾਦਾਰ ਬੜੀ ਸੇਵਾ ਕਰਦੇ ਹੈ। ਆ ਪੱਤਰਕਾਰ ਵੀ ਵਿਚਾਰੇ ਆਉਂਦੇ ਆ, ਇਹ ਵੀ ਆਪਣਾ ਪੂਰਾ ਯੋਗਦਾਨ ਪਾਉਂਦੇ ਆ ਇਹਦੇ ਵਿੱਚ। ਇਹਨਾਂ ਨੂੰ ਵੀ ਪਰਮਾਤਮਾ ਚੜ੍ਹਦੀ ਕਲਾ ਰੱਖੇ, ਜੈ ਜੈਕਾਰ ਕਰੇ। ਭਾਈ ਡੇਰੇ ਦੀ ਤੇ ਗਊ ਗਰੀਬ ਦੀ, ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਕਰੋਗੇ ਤੇ ਤੁਸੀਂ ਬਹੁਤ ਬੜੇ ਫਲ ਪਾਓਗੇ। ਆਤਮਾ ਨੂੰ ਸ਼ਾਂਤੀ ਮਿਲੂਗੀ, ਮਨ ਨੂੰ ਸਕੂਨ ਮਿਲੂਗਾ, ਬਰਕਤਾਂ ਮਿਲਣਗੀਆਂ। ਗਊ ਗਰੀਬ ਦੀ, ਸਾਧੂ ਸੰਤਾਂ ਦੀ ਸੇਵਾ ਕਰਨ ਦਾ ਬਹੁਤ ਵੱਡਾ ਫਲ ਹੈ। ਔਰ ਬਾਬਾ ਗਿਆਨਦਾਸ ਜੀ ਦੇ ਆਸ਼ਰਮ 'ਚੋਂ ਜੋ ਵੀ ਆਇਆ ਝੋਲੀਆਂ ਭਰ ਕੇ ਗਿਆ ਹੈਗਾ। ਤੇ ਤੁਸੀਂ ਵੀ ਆਓ, ਨਮਸਕਾਰ ਕਰੋ ਤੇ ਝੋਲੀਆਂ ਭਰ ਕੇ ਜਾਓ। ਤੇ ਬਾਬਾ ਕਾਲਦਾਸ ਜੀ ਵੀ ਬੜੀ ਲਗਨ ਨਾਲ ਸੇਵਾ ਕਰ ਰਹੇ ਹੈਗੇ। ਬੋਲ ਸੱਚੇ ਦਰਬਾਰ
ਕੀ ਜੈ।